EPF ਨੂੰ ਸੰਭਾਲਣ ਵਾਲੇ EPFO ਨੇ ਪਿਛਲੇ ਕੁਝ ਦਿਨਾਂ ਵਿੱਚ ਕਈ ਅਜਿਹੇ ਫੈਸਲੇ ਲਏ ਨੇ ਜੋ EPF ਖਾਤਾ ਧਾਰਕਾਂ ਅਤੇ EPS ਪੈਨਸ਼ਨਰਾਂ ਦੀ ਜ਼ਿੰਦਗੀ ਨੂੰ ਆਸਾਨ ਬਣਾਉਣ ਜਾ ਰਹੇ ਨੇ। EPFO ਨੇ 1 ਜਨਵਰੀ 2025 ਤੋਂ ਦੇਸ਼ ਦੇ ਕਿਸੇ ਵੀ ਬੈਂਕ ਦੀ ਕਿਸੇ ਵੀ ਸ਼ਾਖਾ ਤੋਂ ਪੈਨਸ਼ਨ ਕਢਵਾਉਣ ਦੀ ਮਨਜ਼ੂਰੀ ਦਿੱਤੀ ਹੈ, ਜਿਸ ਨਾਲ ਪੈਨਸ਼ਨਰਾਂ ਨੂੰ ਫਾਇਦਾ ਹੋਵੇਗਾ। ਤਾਂ EPFO ਨੇ ਐਡਵਾਂਸ ਕਲੇਮ ਲਈ ਆਟੋ ਕਲੇਮ ਸੀਮਾ ਵਧਾ ਦਿੱਤੀ ਹੈ। ਕਿਰਤ ਮੰਤਰਾਲੇ ਨੇ ਕਿਹਾ ਕਿ ਪ੍ਰਧਾਨ ਮੰਤਰੀ ਨਰਿੰਦਰ ਮੋਦੀ ਦੀ ਅਗਵਾਈ 'ਚ ਕੇਂਦਰ 'ਚ ਲਗਾਤਾਰ ਤੀਜੀ ਵਾਰ ਸਰਕਾਰ ਬਣਨ ਤੋਂ ਬਾਅਦ EPFO ਨੇ ਕਈ ਅਜਿਹੇ ਫੈਸਲੇ ਲਏ ਨੇ ਜਿਨ੍ਹਾਂ ਨਾਲ EPFO ਖਾਤਾ ਧਾਰਕਾਂ ਅਤੇ EPS ਪੈਨਸ਼ਨਰਾਂ ਨੂੰ ਰਾਹਤ ਮਿਲੇਗੀ। 4 ਸਤੰਬਰ 2024 ਨੂੰ EPFO ਦੇ ਕੇਂਦਰੀ ਟਰਸਟੀ ਬੋਰਡ ਨੇ ਕੇਂਦਰੀ ਪੈਨਸ਼ਨਰ ਭੁਗਤਾਨ ਪ੍ਰਣਾਲੀ ਦੇ ਪ੍ਰਸਤਾਵ ਨੂੰ ਮਨਜ਼ੂਰੀ ਦੇ ਦਿੱਤੀ ਹੈ, ਜੋ 1 ਜਨਵਰੀ 2025 ਨੂੰ ਸ਼ੁਰੂ ਕੀਤੀ ਜਾਵੇਗੀ। ਕੇਂਦਰੀ ਪੈਨਸ਼ਨ ਭੁਗਤਾਨ ਪ੍ਰਣਾਲੀ ਦੀ ਸ਼ੁਰੂਆਤ ਤੋਂ ਬਾਅਦ EPFO ਦੇ 77 ਲੱਖ ਪੈਨਸ਼ਨਰ ਦੇਸ਼ ਭਰ ਵਿੱਚ ਕਿਸੇ ਵੀ ਬੈਂਕ ਦੀ ਕਿਸੇ ਵੀ ਸ਼ਾਖਾ ਤੋਂ ਪੈਨਸ਼ਨ ਕਢਵਾ ਸਕਣਗੇ। EPFO ਦੀ ਇਸ ਸਹੂਲਤ ਦਾ ਸਭ ਤੋਂ ਜ਼ਿਆਦਾ ਫਾਇਦਾ ਉਹਨਾਂ ਲੋਕਾਂ ਨੂੰ ਹੋਵੇਗਾ ਜੋ ਰਿਟਾਇਰਮੈਂਟ ਤੋਂ ਬਾਅਦ ਆਪਣੇ ਸ਼ਹਿਰ ਸ਼ਿਫਟ ਹੋ ਜਾਂਦੇ ਨੇ। EPFO ਨੇ ਅੰਸ਼ਿਕ ਨਿਕਾਸੀ ਲਈ ਆਟੋ ਕਲੇਮ ਸੀਮਾ ਵੀ ਵਧਾ ਦਿੱਤੀ ਹੈ, ਯਾਨੀ EPF ਖਾਤਾ ਧਾਰਕਾਂ ਲਈ ਇਹ ਸੀਮਾ 50,000 ਰੁਪਏ ਤੋਂ ਵਧਾ ਕੇ 1 ਲੱਖ ਰੁਪਏ ਕਰ ਦਿੱਤੀ ਗਈ ਹੈ। ਰਿਹਾਇਸ਼, ਸਿੱਖਿਆ, ਵਿਆਹ ਤੋਂ ਇਲਾਵਾ ਬਿਮਾਰੀ ਦੀ ਸਥਿਤੀ ਵਿੱਚ EPF ਗਾਹਕਾਂ ਲਈ ਇਹ ਸਹੂਲਤ ਵਧਾਈ ਗਈ ਹੈ। EPFO ਨੇ ਕਿਹਾ ਹੈ ਕਿ ਅੰਸ਼ਿਕ ਕਢਵਾਉਣ ਲਈ ਨਿਪਟਾਰੇ ਦੀ ਮਿਆਦ, ਜੋ ਕੁੱਲ ਦਾਅਵਿਆਂ ਦਾ 60% ਹੈ, ਹੁਣ 10 ਦਿਨਾਂ ਤੋਂ ਘਟ ਕੇ 3-4 ਦਿਨ ਹੋ ਗਈ ਹੈ। 7.5 ਕਰੋੜ EPFO ਖਾਤਾ ਧਾਰਕਾਂ ਨੂੰ ਆਟੋ ਕਲੇਮ ਸੀਮਾ ਵਧਾਉਣ ਦਾ ਫਾਇਦਾ ਹੋਵੇਗਾ। EPFO ਨੇ ਕਲੇਮ ਨਿਯਮਾਂ ਵਿੱਚ ਬਦਲਾਅ ਕਰਕੇ ਆਪਣੇ ਕਰੋੜਾਂ ਗਾਹਕਾਂ ਨੂੰ ਵੱਡੀ ਰਾਹਤ ਦਿੱਤੀ ਹੈ।